ਤਰਨਤਾਰਨ ਦੇ ਵਿੱਚ ਹਲਕਾ ਖੇਮਕਰਨ ਦੇ ਵਿੱਚ ਨਾਰਲੀ ਪਿੰਡ ਆ। ਇੱਥੇ ਮੈਂ ਦੱਸਣਾ ਚਾਹੁੰਦਾ ਕਿ ਨਰੇਗਾ ਦੇ ਵਿੱਚ ਜੋ ਸਰਕਾਰ ਵੱਲੋਂ ਬੂਟੇ ਲਵਾਏ ਜਾ ਰਹੇ ਹਨ, ਉਹਨਾਂ ਦੀ ਕੋਈ ਵੀ ਦੇਖਭਾਲ ਨਹੀਂ ਹੋ ਰਹੀ, ਕੋਈ ਵੀ ਉਹਨਾਂ ਦੇ ਕੰਟਰੋਲ ਨਹੀਂ ਹੋ ਰਿਹਾ, ਕਿਉਂਕਿ ਆਹ ਗੁੱਜਰ ਦਾ ਇੰਨਾ ਜਾਨਵਰ ਆ, ਇੰਨਾ ਜਾਨਵਰ ਆ, ਕੋਈ ਹਿਸਾਬ ਨਹੀਂ ਆ ਵੀ ਇਹਨਾਂ ਦੇ ਕੰਟਰੋਲ ਕਰਨਾ ਵੀ ਮੁਸ਼ਕਲ ਇਹਨਾਂ ਤੋਂ ਹੁੰਦਾ ਹੀ ਨਹੀਂ ਆ। ਤੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਦੇ ਕੰਟਰੋਲ ਕੀਤਾ ਜਾਵੇ ਵੱਧ ਤੋਂ ਵੱਧ, ਕਿਉਂਕਿ ਜਿੰਨੇ ਵੀ ਬੂਟੇ ਆ ਸਭ ਇਹ ਖਤਮ ਕਰੀ ਜਾ ਰਿਹਾ। ਸਾਡੇ ਕੋਲ ਵੀਡੀਓ ਅਪਲੋਡ ਆ ਤੇ ਇਹਨਾਂ ਦਾ ਨੁਕਸਾਨ, ਇਹ ਨੁਕਸਾਨ ਬੜਾ ਕਰਦਾ ਆ। ਜਿਸ ਤਰ੍ਹਾਂ ਡੀਸੀ ਸਾਹਿਬ ਵੱਲੋਂ ਹਦਾਇਤਾਂ ਵਾ ਕਿ ਜਿਹੜਾ ਇਹ ਬੱਕਰੀਆਂ ਤੋਂ ਲੈ ਕੇ ਜਿਹੜੇ ਪਸ਼ੂ ਇਹਨਾਂ ਦੇ ਇਹ ਨੁਕਸਾਨ ਨਾ ਕਰਨ, ਇਹਨਾਂ ਦੇ ਕਾਰਵਾਈ ਉਹ ਲੈਟਰ ਜਿਹੜੀ ਆ ਨਿਕਲੀ ਆ, ਤੇ ਮੈਂ ਉਹਨਾਂ ਦੇ ਮੁਤਾਬਕ ਮੈਂ ਫੇਰ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਸਮਾਜ ਸੇਵੀ ਜੰਡ ਖਾਲੜਾ। ਦੋਸਤੋ, ਅੱਜ ਪੰਜਾਬ ਦੇ ਵਿੱਚ ਬੂਟਿਆਂ ਦੀ ਮੁਹਿੰਮ ਚੱਲ ਰਹੀ ਹੈ। ਉੱਥੇ ਨਾਲ ਹੀ ਪਹਿਲਾਂ ਤਾਂ ਮੈਂ ਡੀਸੀ ਸਾਹਿਬ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਲੈਟਰ ਜਾਰੀ ਕੀਤੀ ਹੈ ਕਿ ਜਿੰਨੇ ਵੀ ਕੋਈ ਪਸ਼ੂ ਆ ਜਾਂ ਕੋਈ ਬੱਕਰੀਆਂ ਵਾ, ਜਿਨ੍ਹਾਂ ਦਾ ਕੋਈ ਜੇ ਬੂਟਿਆਂ ਨੂੰ ਨੁਕਸਾਨ ਕਰਦੇ ਆ। ਪਰ ਉੱਥੇ ਮੈਂ ਹੱਥ ਜੋੜ ਕੇ ਆਪਣੇ ਤਰਨਤਾਰਨ ਇਲਾਕੇ ਦੇ ਡੀਸੀ ਸਾਹਿਬਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਲੈਟਰ ਕੱਢਿਆ, ਤੁਹਾਡਾ ਧੰਨਵਾਦ, ਪਰ ਉਸ ਲੈਟਰ 'ਤੇ ਕੋਈ ਵੀ ਜਿਹੜਾ ਕੋਈ ਪੁਖਤਾ ਜਿਹੜਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਪ੍ਰਸ਼ਾਸਨ ਦਾ ਜਿਹੜਾ ਤੁਹਾਡਾ ਵਾ ਉਹਦੇ ਵੱਲ ਕੋਈ ਧਿਆਨ ਨਹੀਂ ਹੈ। ਇੱਥੇ ਹਜ਼ਾਰਾਂ ਵੀਡੀਓ ਆ ਰਹੀਆਂ ਹੈ, ਬੱਕਰੀਆਂ ਤੋਂ ਲੈ ਕੇ ਜਿਹੜਾ ਗੁੱਜਰਾਂ ਦੇ ਪਸ਼ੂ ਆ ਉਹ ਹਜ਼ਾਰਾਂ ਹੀ ਬੂਟੇ ਖਰਾਬ ਕਰ ਰਹੇ ਆ। ਮੈਂ ਇੱਥੇ ਏਰੀਏ ਦੇ ਵਿੱਚ ਗੱਲ ਕਰਦਾ, ਹਲਕਾ ਖੇਮਕਰਨ ਦੇ ਵਿੱਚ ਪਿੰਡੋ ਪਿੰਡੀ ਜਿਹੜੇ ਨੌਜਵਾਨਾਂ ਨੇ ਅਸੀਂ ਆਪਣੇ ਹੱਥੀਂ ਜਿਹੜੇ ਆ ਬੂਟੇ ਕਾਫੀ ਲਾ ਚੁੱਕੇ ਆ, ਹਜ਼ਾਰਾਂ ਦੀ ਗਿਣਤੀ ਵਿੱਚ ਬੂਟੇ ਲੱਗ ਚੁੱਕੇ ਆ। ਪਰ ਉੱਥੇ ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਵੀ ਇਹ ਗੁੱਜਰਾਂ ਦੇ ਜਿਹੜੇ ਜਾਨਵਰ ਹੋ ਗਏ ਜਾਂ ਬੱਕਰੀਆਂ ਵਾਲੇ ਚਾਰੇ ਵਾਲੇ ਹੋ ਗਏ ਮੇਰੇ ਵੀਰ, ਚਲੋ ਉਹਨਾਂ ਦੇ ਜਿਹੜਾ ਕੋਈ ਕੰਟਰੋਲ ਨਹੀਂ ਹੋ ਰਿਹਾ। ਉਹ ਬੱਕਰੀਆਂ ਤੋਂ ਲੈ ਕੇ ਜਿਹੜੇ ਆ ਗੁੱਜਰਾਂ ਵਾਲੇ ਡੰਗਰ ਆ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਆ ਅਤੇ ਬੂਟਿਆਂ ਦਾ ਨੁਕਸਾਨ ਕਰਦਾ ਹੈ ਅਤੇ ਪ੍ਰਸ਼ਾਸਨ ਵੀ ਇਸ ਵੱਲ ਨਹੀਂ ਧਿਆਨ ਦੇ ਰਿਹਾ। ਇੱਥੋਂ ਤੱਕ ਕਿ ਮੈਂ ਆਪਣੇ ਖਾਲੜਾ ਨਗਰ ਦੇ ਵਿੱਚ ਥਾਣਾ ਖਾਲੜਾ ਦੇ ਜਿਹੜੇ ਬਾਹਰ ਆ ਸਫਾਈ ਕਰਾ ਕੇ ਬੂਟੇ ਲਾਇਆ, ਹਾਲਾਂਕਿ ਉੱਥੇ ਕਾਫੀ ਵਧੀਆ ਸੋਹਣੇ ਬੂਟੇ ਲਾਏ ਕਿ ਇੱਕ ਸੁੰਦਰ ਦ੍ਰਿਸ਼ ਦਿਖੇ, ਪਰ ਉੱਥੇ ਵੇਖ ਲਿਓ ਕਿ ਉੱਥੇ ਜਾ ਕੇ ਬੱਕਰੀਆਂ ਨੇ ਜਿਹੜੇ ਆ ਜਾਨਵਰਾਂ ਨੇ ਬੂਟੇ ਜਿਹੜੇ ਆ ਜਿਹੜੇ ਖਤਮ ਕਰਤੇ। ਅਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਅਤੇ ਸਾਡੇ ਇਲਾਕੇ ਦੇ ਸਤਿਕਾਰਯੋਗ ਡੀਸੀ ਸਾਹਿਬ ਜੋ ਬਹੁਤ ਵਧੀਆ ਇਨਸਾਨ ਹੈ, ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਠੋਸ ਕਦਮ ਚੁੱਕਿਆ ਜਾਵੇ, ਇਹਨਾਂ ਦੇ ਕਾਰਵਾਈ ਬਣਦੀ ਜਿਹੜੀ ਕੀਤੀ ਜਾਵੇ, ਕਿਉਂਕਿ ਬੜੇ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਹੈ। ਧੰਨਵਾਦ ਜੀ।